ਸੌ ਦੀ ਸੌ ਦੀ ਸੌ ਦੀ ਚਾਰੇ ਪਾਸੇ ਹਨਾ। ਲਓ ਜੀ, ਅਸੀਂ ਆ ਮਹਾਰਾਜ ਦੀ ਗੱਡੀ 'ਚ। ਵਾਹਿਗੁਰੂ, ਮੇਰੇ ਨਾਲ ਨੇ ਭਾਈ ਅਮਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਮੇਰੀ ਫਤਿਹ ਜੀ। ਤੇ ਅਸੀਂ ਘੁੰਮਦੇ ਆ ਆਸਟ੍ਰੇਲੀਆ ਦੀਆਂ ਸੜਕਾਂ ਤੇ, ਹਾਈਵੇ ਤੇ ਚੜ੍ਹ ਗਏ ਸੀ। ਦੇਖੋ ਇੱਥੇ ਸਿਸਟਮ ਬੜੇ ਵਧੀਆ ਨੇ, ਹਰ ਇੱਕ ਬੰਦਾ ਆਪਣੀ ਲਾਈਨ 'ਚ ਤੇ ਆਪਣੀ ਸਪੀਡ 'ਚ ਚੱਲਿਆ ਰਹਿੰਦਾ ਤੇ ਵਿੱਥ ਰੱਖਦੇ ਆ ਗੱਡੀਆਂ ਦੀ। ਤੁਸੀਂ ਦੇਖਦੇ ਜਾਇਓ, ਆ ਦੇਖੋ ਇਹ ਇੰਨੀ ਵਿੱਥ ਰੱਖੀ ਹੋਈ ਇਹਨੇ, ਉਹਨੇ ਵੀ ਰੱਖੀ ਹੋਈ ਆ ਵਿੱਚ ਅੱਗੇ ਸਾਰਿਆਂ ਨੇ। ਮੰਨ ਲਓ ਦਸ ਦਸ ਗਜ ਦੀ ਤਕਰੀਬਨ ਮੇਰੇ ਖਿਆਲ ਹੋਣੀ, ਇੰਨੀ ਕੁ ਤਾਂ ਹੋਣੀ ਜੀ, ਇੰਨੀ ਕੁ ਰੱਖਣੀ ਪੈਂਦੀ ਹੈ ਮੰਨ ਲਓ।
ਹਾਂਜੀ।
ਤੇ ਉਸੇ ਹਿਸਾਬ ਨਾਲ ਚੱਲਦੇ ਆ ਸਾਰੇ, ਜਿੰਨੀ ਕੁ ਸਪੀਡ ਲਿਖੀ ਆ ਉਸੇ ਹਿਸਾਬ ਨਾਲ ਹੀ ਚੱਲਣਾ ਸਭ ਨੇ। ਇੱਧਰ ਇੰਡਸਟਰੀ ਏਰੀਆ, ਫੈਕਟਰੀਆਂ ਫੂਕਟਰੀਆਂ ਹੈਗੀਆਂ। ਤੇ ਜਿਹੜੀ ਗੱਡੀ 'ਚ ਅਸੀਂ ਆ ਬਹੁਤ ਘੈਂਟ ਗੱਡੀ ਆ ਇਹ।
ਜਦੋਂ ਜੀ ਇਹਦਾ ਟਾਇਰ ਲਾਈਨਾਂ ਤੇ ਚੜ੍ਹੇਗਾ ਨਾ ਲੈ ਗੱਡੀ, ਫਿਰ ਦੂਜੇ ਬੰਨੇ ਨੂੰ ਧੱਕੇਗੀ ਤੇ ਆਪੇ ਬ੍ਰੇਕ ਮਾਰੇਗੀ ਹੌਲੀ ਹੌਲੀ, ਆਪਣੇ ਆਪ ਬ੍ਰੇਕ ਵੱਜੂਗੀ।
ਆਪਣੇ ਆਪ ਹੀ।
ਹਾਂਜੀ।
ਕਿਆ ਬਾਤ ਹੈ। ਦੇਖੋ ਬਾਈ ਦੇ ਨੀਂਦ ਨੂੰਦ ਆ ਜੇ,
ਜਦੋਂ ਲਾਈਨ ਤੋਂ ਬਾਹਰ ਜਾਏਗੀ ਗੱਡੀ ਤਾਂ ਆਟੋਮੈਟਿਕ ਗੱਡੀ ਨੇ ਲਾਈਨ ਦੇ ਅੰਦਰ ਕਰ
ਆ ਜਿਹੜੀ ਵਾਈਟ ਲਾਈਨ ਦੇਖ ਰਹੇ ਆਪਾਂ, ਟਿਊਬਵੈੱਲ ਵਗੈਰਾ ਲਾ ਨਹੀਂ ਸਕਦੇ ਇੱਥੇ?
ਆ। ਉਹ ਉਹ ਨਹੀਂ ਚੀਜ਼ ਹੈਗੀ ਜੀ, ਕਿਉਂਕਿ ਇਸ ਘੇਰੇ ਘੇਰੇ ਸਮੁੰਦਰ ਦੇ ਵਿਚਕਾਰ ਹੈ ਜੀ ਇਹ।
ਅੱਛਾ ਨਹੀਂ, ਉਹ ਫਿਰ ਪਾਣੀ ਕਿੱਥੇ ਜਮ੍ਹਾਂ ਕਰਦੇ ਆ ਬਰਸਾਤਾਂ ਦਾ?
ਬਰਸਾਤਾਂ ਦਾ ਜਿਵੇਂ ਫੈਕਟਰੀਆਂ ਬਣੀਆਂ ਨੇ ਜਾਂ ਪਲਾਂਟ ਬਣੇ ਨੇ।
ਅੱਛਾ, ਵੱਡੇ ਉਹ ਬਣਾਏ ਹੋਣੇ ਨੇ ਇਹਨਾਂ ਨੇ ਨਾ।
ਹਾਂਜੀ, ਕਿਉਂਕਿ ਇੱਥੇ ਬੋਰ ਤਾਂ ਨਹੀਂ ਹੋ ਸਕਦਾ ਵੀ ਘੇਰੇ ਘੇਰੇ ਸਮੁੰਦਰ ਦੇ ਵਿੱਚ ਇਹ ਵਿਚਕਾਰ ਹੈ, ਘੇਰੇ ਘੇਰੇ ਸਮੁੰਦਰ ਹੈ।
ਠੀਕ ਹੈ, ਹਾਂ ਸਹੀ ਗੱਲ। ਸਮੁੰਦਰ ਵਾਲੇ ਨੂੰ ਵੀ ਫਿਲਟਰ ਕਰ ਲੈਂਦੇ ਹੋਣੇ ਆ ਪੀਣ ਵਾਸਤੇ।
ਉਹਨੂੰ ਨਹੀਂ ਕਰਦੇ ਜੀ, ਪੀਣ ਯੋਗ ਹੈ ਨਹੀਂ ਪਾਣੀ ਸਮੁੰਦਰ ਦਾ।
ਅੱਛਾ, ਉਹ ਕਰਨਾ ਵੀ ਔਖਾ। ਉਹ ਇੱਦਾਂ ਸਿੰਗਾਪੁਰ ਕੋਲ ਵੀ ਨਹੀਂ ਹੈ, ਮਲੇਸ਼ੀਆ ਤੋਂ ਲੈਂਦੇ ਆ ਸਿੰਗਾਪੁਰ ਵਾਲੇ ਵੀ।
ਅੱਛਾ ਜੀ,
ਹਾਲਾਂਕਿ ਸਿੰਗਾਪੁਰ ਹੀ ਵੇਖ ਲਓ ਵੀ ਪਾਣੀ ਦੇ ਵਿੱਚ ਆ ਨਾ, ਉਹ ਮਲੇਸ਼ੀਆ ਤੋਂ ਹੀ ਲੈਂਦੇ ਆ ਪਾਣੀ ਵੇਖ ਲਓ ਪੀਣ ਵਾਲਾ ਜੀ।
ਠੀਕ ਹੈ ਜੀ।
ਅੱਛਾ, ਇੱਕ ਚੀਜ਼ ਦੇਖੀ ਮੈਂ ਇੱਥੇ, ਟਾਈਮ ਨਹੀਂ ਕਿਸੇ ਲਾਈਟ 'ਤੇ ਹੈਗਾ, ਬਿਨਾਂ ਟਾਈਮ ਤੋਂ ਚੱਲਦੀਆਂ ਨੇ ਇਹ। ਟਾਈਮਰ ਕਿਸੇ 'ਤੇ ਨਹੀਂ ਲਾਇਆ ਹੋਇਆ, ਪਤਾ ਹੀ ਨਹੀਂ ਲੱਗਦਾ ਫਿਰ ਕਦੋਂ ਆਉਣਾ। ਪਰ ਲੋਕ ਤਰੀਕੇ ਨਾਲ ਹੀ ਚੱਲਦੇ ਬੜੀ ਸਾਵਧਾਨੀ ਜੀ ਨਾਲ ਨਾ, ਕੋਈ ਅੱਗੇ ਪਿੱਛੇ ਹੁੰਦਾ ਹੀ ਨਹੀਂ ਹੈਗਾ, ਜਿਵੇਂ ਧੱਕਾ ਮੁੱਕੀ ਜੀ ਵਾਲਾ ਕੰਮ ਨਹੀਂ ਹੈਗਾ ਵੀ ਐਵੇਂ ਵਿੱਚ ਵੜ ਗਏ ਆ ਕੇ ਜਾਂ ਕਿੱਦਾਂ, ਉੱਥੇ ਹੀ ਖੜ੍ਹ ਜਾਣਾ ਸਭ ਨੇ ਆ ਕੇ ਨਾ।
ਕੀਪ ਕਲੀਅਰ ਲਿਖਿਆ ਜੀ ਇੱਥੇ, ਕਲੀਅਰ ਕਰਨਾ ਪੈਣਾ ਜੀ ਆਪਾਂ ਨੂੰ ਰਸਤਾ, ਤੇ ਕੱਢ ਨਹੀਂ ਸਕਦੇ ਆਪਾਂ।
ਅੱਛਾ, ਵਾਕਈ ਕਿਆ ਬਾਤ ਹੈ। ਆਪਾਂ ਆ ਗਏ ਸਿਟੀ ਦੇ ਬਿਲਕੁਲ ਨੇੜੇ ਹਾਂ ਜੀ, ਬਸ ਸਿਟੀ 'ਚ ਹੀ ਆ ਤਕਰੀਬਨ। ਬਿਲਡਿੰਗਾਂ ਦੇਖਣ ਵਾਲੀਆਂ ਇੱਥੇ ਨਾ, ਬਹੁਤ ਜ਼ਬਰਦਸਤ ਆ। ਆਹ ਨਦੀ ਹੈ ਕਿ ਝੀਲ ਹੈ ਕੋਈ? ਇਹ ਨਦੀ ਹੈ, ਨਦੀ ਹੈ ਜੀ।
ਨਦੀ।
ਵੈਸੇ ਨਦੀ ਹਰ ਇੱਕ ਸ਼ਹਿਰ 'ਚ ਹੁੰਦੀ ਉਹ ਹੁੰਦੀ ਹੈ ਨਾ ਤਕਰੀਬਨ ਤਕਰੀਬਨ।
ਹਾਂਜੀ
ਸ਼ਹਿਰ ਵਸਾਏ ਨਦੀਆਂ ਦੇ ਕੰਢੇ ਤੇ ਜਾਂਦੇ ਨੇ, ਪਹਿਲਾਂ ਇੱਦਾਂ ਵਸਾਏ ਹੁੰਦੇ।
ਹਾਂਜੀ।
ਆਹ ਬ੍ਰਿਜ ਜੋੜਦੇ ਨੇ ਸ਼ਹਿਰ ਨੂੰ, ਕੋਈ ਉੱਪਰ ਨੂੰ ਲੰਘ ਗਿਆ, ਕੋਈ ਥੱਲੇ ਨੂੰ ਲੰਘ ਗਿਆ। ਪਰ ਬਿਲਡਿੰਗਾਂ ਕੀ, ਝੂਲਾ ਬਾਬਾ ਜੀ ਬੜਾ ਜ਼ਬਰਦਸਤ ਆ, ਕਿਆ ਬਾਤਾਂ ਨੇ।
ਹੈ ਬਿਲਡਿੰਗਾਂ ਕਰਦੀਆਂ ਅਸਮਾਨ ਨਾਲ ਗੱਲਾਂ, ਬੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਾਬਾ। ਆਹ ਦੇਖੋ, ਇਹਨੂੰ ਕੀ ਕਹਿੰਦੇ ਇਹਨੂੰ, ਆਹ ਜਿਹੜੀ ਗੱਡੀ ਜੀ ਆਈ?
ਟਰੈਮ।
ਟਰੈਮ। ਇਹ ਸੜਕਾਂ ਤੇ ਹੀ ਚੱਲਦੀਆਂ ਟਰੈਮਾਂ। ਇੱਕ ਉਹ ਆਈ ਜਾਂਦੀ ਆ।
ਤੇ ਲਾਈਟਾਂ ਦਾ ਵੀ ਪਤਾ ਨਹੀਂ ਲੱਗਦਾ ਹੋਵੇ ਲਾਈਟ ਉਹਲੇ 'ਚ ਲੱਗੀ ਲਾਈਟ।
ਅੱਛਾ, ਇਹ ਲਾਈਟਾਂ ਮੰਦਮ ਜਿਹੀਆਂ ਪੈ ਗਈਆਂ ਜਿਵੇਂ।
ਹਾਂਜੀ,
ਨਹੀਂ ਆਈ ਹੋਈ ਆਪਣੀ ਗ੍ਰੀਨ ਲਾਈਟ।
ਪੀਲੀ ਪੀਲੀ ਹੋ ਗਈ ਜੀ।
ਅੱਛਾ ਜੀ, ਉਹ ਟਰਾਮ ਜਾਈ ਜਾਂਦੀ ਪਰਾਂ ਨੂੰ।
ਹਾਂਜੀ,
ਤੇ ਵਾਕਈ ਬਿਲਡਿੰਗਾਂ ਬੜੀਆਂ ਜ਼ਬਰਦਸਤ ਨੇ, ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ।
ਮਹਾਰਾਜ ਦੀ ਗੱਡੀ ਸਿਟੀ ਚ ਲਈ ਫਿਰਦੇ ਆਪਾਂ। ਮਹਾਰਾਜ ਜੀ ਆਂਦੇ ਨੇ ਤੁਹਾਨੂੰ ਆਪਣੀ ਗੱਡੀ ਮੈਂ ਝੂਟਾ ਦਵਾਣਾ ਆਪਣੀ ਗੱਡੀ 'ਚ।
ਕਮਾਲ ਕਰਤੀ। ਹਾਂ, ਇਹ ਇੱਥੇ ਸ- ਸਵਾਰੀਆਂ ਚੜ੍ਹਦੀਆਂ ਉਤਰਦੀਆਂ, ਇਹ ਇਹ ਅੱਡੇ ਨੇ ਇੱਥੇ ਬਣਾਏ ਹੋਏ ਇਹਨਾਂ ਦੇ।
ਹਾਂਜੀ,
ਇਹ ਬਾਬਾ ਆਟੋਮੈਟਿਕ ਇੱਕ ਪਰਲੇ ਪਾਸੇ ਡਰਾਈਵਰ ਹੋਣਾ ਇਹਦਾ।
ਨਹੀਂ ਇਹ ਇੱਥੇ ਇੱਥੇ ਇੱਦਾਂ ਉਤਰਦੇ, ਉੱਦਾਂ ਅੱਡੇ ਬਣੇ ਬਣੇ ਹੋਏ ਨੇ।
ਅੱਛਾ, ਇਹ 'ਚ ਵੀ ਖਾਸੇ ਲੋਕ ਗੋਰੇ ਹੀ ਹੈ ਸਫ਼ਰ ਕਰਦੇ ਜ਼ਿਆਦਾ, ਗੋਰੇ ਗੋਰੇ ਗੋਰੀਆਂ।
ਹਾਂਜੀ, ਆਪਾਂ ਨਾ ਅੱਗੇ ਮੁੜਨਾ ਵਾ।
ਉਹ ਵੀ ਟ੍ਰੇਨ ਵੀ ਵੇਖ ਲਈਏ, ਟਰੈਮ ਟਰਾਮਾਂ ਕਹਿੰਦੇ, ਟਰੈਮ।
ਟਰੈਮ ਆ ਬਾਬੀ, ਟ੍ਰੇਨ ਹੀ ਹੈ ਟਰੈਮ।
ਇਹ ਹੁਣ ਸਵਾਰੀਆਂ ਚੁੱਕਦੀ ਟਰੈਮ ਇੱਥੋਂ। ਹਾਂਜੀ, ਹੈਗੀ ਸੜਕ ਹੀ ਹੈ, ਇੱਥੋਂ ਪਾਰ ਤਾਂ ਨਹੀਂ ਕਰ ਸਕਦੇ ਜਿੱਦਾਂ ਲੋਕ ਜੋ ਇੱਧਰ ਨੂੰ ਪਾਰ ਕਰ ਜਾਣ ਜਿਵੇਂ ਮਰਜ਼ੀ ਨਾ,
ਨਾ ਨਾ, ਪਾਰ ਨਹੀਂ ਕਰ ਸਕਦੇ।
ਹੈ ਨਾ। ਗੋਰੇ ਗੋਰੀਆਂ ਦੇਖੋ, ਬੱਚੇ ਵੀ ਉਹਦੇ ਚ ਰੇਹੜੀਆਂ ਜਿਹੀ ਲਈ ਫਿਰਦੇ ਆ ਨਾ।
ਹਾਂਜੀ,
ਗੋਦੀਆਂ ਨਹੀਂ ਚੁੱਕਦੇ ਇਹ ਗੋਰੇ ਨਾ ਆਪਣੇ ਬੱਚਿਆਂ ਨੂੰ।
ਨਾ ਗੋਦੀ 'ਚ ਬਹੁਤ ਘੱਟ ਚੁੱਕਦੇ ਨੇ।
ਹਾਂ,
ਉਹਨੂੰ ਵੀ ਟਰੈਮ ਕਹਿੰਦੇ ਨੇ, ਛੋਟੀ ਗੱਡੀ।
ਅੱਛਾ, ਦੋ ਹੀ ਡੱਬੇ ਹੁੰਦੇ ਆ ਇਹਦੇ ਬਸ। ਬੜਾ ਸੋਹਣਾ ਵਿਊ ਹੈ ਇੱਧਰ।
ਇੱਧਰ ਦੇਖੋ ਕਿੱਦਾਂ ਖੜੇ ਆ, ਗੱਡੀ ਚਲਾਉਣੀ ਆ,
ਹਾਂਜੀ, ਅੱਛਾ, ਇਹ ਕੋਈ ਚਰਚ ਹੈ।
ਟਾਈਮ ਨਹੀਂ ਹੈਗਾ।
ਆਹ ਕਬਰਾਂ ਆ ਗਈਆਂ ਦੇਖੋ, ਬਹੁਤ ਵੱਡੀਆਂ ਕਬਰਾਂ ਨੇ, ਪਿੱਛੋਂ ਚੱਲ ਰਹੀਆਂ ਨੇ, ਬਾਹਰ ਬਾਹਰ ਆ ਗਏ ਲੈ।
ਹੂੰ
ਹਾਂ, ਸਟੋਰ ਗੱਡੀਆਂ ਦਾ, ਟੁੱਟੀਆਂ ਫੁੱਟੀਆਂ ਗੱਡੀਆਂ ਖਲੋਤੀਆਂ ਬੜੀਆਂ। ਆ ਦੇਖੋ।
ਇਹ ਇੱਥੇ ਦੱਬਦੇ ਗੋਲੇ ਦਾ ਕਬਰਾਂ ਬਣੀਆਂ, ਉਹ ਕਬਰਾਂ। ਅੱਛਾ, ਇੱਧਰ ਇੱਕ
ਅੱਛਾ, ਨਹੀਂ ਆਹ ਜਿਹੜੇ ਲਾਏ ਹੋਏ ਉੱਪਰ ਵੱਡੇ ਵੱਡੇ ਨੇ।
ਇਹ ਆ ਡੰਡੇ ਲਾਏ ਉੱਤੇ- ਉਹ ਉਹ ਤਾਂ ਵੈਸੇ ਹੀ ਆ।
ਅੱਛਾ, ਆਹ ਕੰਟੇਨਰ ਤੇ ਕੰਟੇਨਰ ਚੜਾਏ ਪਏ ਇੱਥੇ। ਇਹ ਆ ਗਿਆ ਇੰਡਸਟਰੀ ਏਰੀਆ ਤੇ ਆਹ ਬਹੁਤ ਦੂਰ ਦੇਰ ਦਾ ਚੱਲਦਾ ਇੱਥੇ, ਵੱਡੇ ਵੱਡੇ ਜੁਗਾੜ ਨੇ। ਇੱਧਰ ਵੀ ਆਹ ਮੈਨੂੰ ਲੱਗਦਾ ਬਣਾਉਂਦੇ ਹੀ ਆ ਝੂਲੇ ਜੇ ਇਹ ਇਦਾਂ ਦੇ। ਨਹੀਂ, ਉਹ ਕਰੇਨਾਂ ਜੀਆਂ ਨੇ ਸਮਾਨ ਚੁੱਕਣ ਵਾਲੀਆਂ। ਇਹਨਾਂ ਨੂੰ ਕੀ ਕਹਿੰਦੇ?
ਲਿਫਟਿੰਗ ਮਸ਼ੀਨ ਕਹਿੰਦੇ ਸ਼ਾਇਦ, ਮੈਨੂੰ ਪ- ਪੱਕਾ ਪਤਾ ਨਹੀਂ।
ਅੱਛਾ।
ਲਾ ਲਓ।